ਸੋ ਆਜੋ ਆਪਾਂ ਕਰਨ ਲੱਗੇ ਹਾਂ, ਹੁਣ ਜਾਨਵਰਾਂ ਨੂੰ ਦੇਣ ਲੱਗੇ ਹਾਂ ਆਪਣਾ ਸ਼ਾਹ। ਦੇਖੋ ਕਿਸੇ ਪਾਸੋਂ ਹਵਾ ਦਾ ਕੋਈ ਨਹੀਂ। ਇੱਕ ਜਾਨਵਰ ਤੁਸੀਂ ਇਹ ਚੀਜ਼ ਜ਼ਰੂਰ ਦੇਖਣੀ ਆ ਚੰਗੇ ਜਾਨਵਰ 'ਚ ਵੀ ਜੋ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਅੱਜ ਵਾਲੀ ਵੀਡੀਓ ਵੀ ਬਾਈ ਬਹੁਤ ਜ਼ਰੂਰੀ ਆ ਆਪਣੇ ਭਰਾਵਾਂ ਵਾਸਤੇ, ਕਿਉਂਕਿ ਪਰ ਪਟਾਈ ਤੋਂ ਪਹਿਲਾਂ, ਠੀਕ ਆ, kabutar ਸਾਫ਼ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜੇ ਸਾਫ਼ ਨਾ ਕਰਾਂਗੇ ਬਾਈ ਫਿਰ ਖੁਰਾਕ ਨਹੀਂ ਲੱਗਣੀ, kabutar ਸੈੱਟ ਨਹੀਂ ਹੋਣਾ, ਬਣਨਾ ਨਹੀਂ, ਹਨਾ। ਜਿਹੜੀ ਗੱਲ ਆਪਾਂ ਬਣਾਉਣੀ ਆ ਉਹ ਨਹੀਂ ਬਣਨੀ। ਸੋ ਭਰਾ ਬਣ ਕੇ ਪਰ ਪਟਾਈ ਤੋਂ ਪਹਿਲਾਂ, ਅੱਜ ਚਾਰ ਤਰੀਕ ਹੋ ਗਈ, ਆਪਾਂ ਹਫ਼ਤਾ ਪਹਿਲਾਂ, ਠੀਕ ਆ, ਦਸ ਦਿਨ ਪਹਿਲਾਂ ਦਵਾਈ ਜ਼ਰੂਰ ਲਾਉਣੀ ਆ, ਸਾਫ਼ ਜ਼ਰੂਰ ਕਰਨੇ ਆਪਾਂ ਜਾਨਵਰ। ਤੇ ਆਹ ਦੇਖੋ ਹੁਣ ਆਪਾਂ ਸਾਫ਼ ਲੱਗਿਆ ਕਰਨ, ਦਵਾਈ ਬਣਾ ਰੱਖੀ ਆ ਬਈ। ਪੱਠੇ ਜਿੰਨੇ ਵੀ ਪੱਟੇ ਨੇ ਆਪਾਂ, ਜਾਂ ਛੋਟੇ ਬੱਚੇ ਹੁਣ ਵਾਹਵਾ ਹੋ ਗਏ, ਜਿਵੇਂ ਆਹ ਤਿਆਰ ਹੋ ਗਏ ਹਨਾ, ਆਹ ਬੱਚੇ ਹੁਣ ਤਿਆਰ ਹੋ ਗਏ। ਸੋ ਇਹਨਾਂ ਸਾਰਿਆਂ ਨੂੰ ਲਾਵਾਂਗੇ ਹੁਣ ਇਹ। ਤੇ ਇੱਕ ਗੱਲ ਜ਼ਰੂਰ ਰੱਖਣੀ ਆ ਬਈ, ਗਰਮ ਪਾਣੀ ਕਰ ਲਓ ਫੁੱਲ ਉਬਲਦਾ, ਠੀਕ ਆ, ਉਹਦੇ 'ਚ ਖੰਡ ਪਾ ਲਓ, ਪਤਾਸੇ ਪਾ ਲਓ, ਚਾਹੇ ਗੁੜ ਪਾ ਲਓ, ਠੀਕ ਆ, ਪਾ ਕੇ ਉਹਨੂੰ ਘੋਲ ਕੇ ਤੇ ਗੋਲੀ ਨੂੰ ਕੁੱਟ ਕੇ, ਠੀਕ ਆ, ਚੰਗੀ ਤਰ੍ਹਾਂ ਬਰੀਕ ਪਾਊਡਰ ਬਣਾ ਕੇ ਵਿੱਚ ਸਿੱਟ ਲਓ। ਉਦੋਂ ਬਾਅਦ ਹਿਲਾਈ ਚੱਲੋ, ਹਿਲਾ ਕੇ ਜਿੰਨੇ ਜਾਨਵਰਾਂ ਨੂੰ ਜਿੰਨਾ ਦੇਣਾ ਉਨਾ ਪਾਣੀ ਪਾ ਲਓ, ਠੀਕ ਆ। ਤੇ ਗਰਮ ਪਾਣੀ 'ਚ ਪਾਉਂਗੇ ਤਾਂ ਬਈ ਛੇਤੀ ਘੁਲੂਗੀ ਤੇ ਸਹੀ ਘੁਲੂਗੀ, ਠੀਕ ਹੈ। ਤੇ ਜੇ ਐਂ ਗੋਲੀ ਠੰਡੇ 'ਚ ਪਾ ਲਓਗੇ ਫਿਰ ਉਹ ਘੁਲਦੀ ਨਹੀਂ ਹੈਗੀ ਬਈ, ਦਾਣੇ ਜਿਹੇ ਰਹਿ ਜਾਂਦੇ ਨੇ, ਠੀਕ ਹੈ। ਸੋ ਆਜੋ ਆਪਾਂ ਕਰਨ ਲੱਗੇ ਹਾਂ, ਹੁਣ ਜਾਨਵਰਾਂ ਨੂੰ ਦੇਣ ਲੱਗੇ ਹਾਂ ਆਪਣਾ ਸ਼ਾਹ ਅੱਖਾ ਪੱਠਾ, ਠੀਕ ਆ। ਸਾਰਿਆਂ ਦੀ ਡੀਵਾਰਮਿੰਗ ਕਰਾਂਗੇ ਤੇ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ ਕੁਛ ਕੁ ਜਿਹੜੀਆਂ ਆਪਣੀ kabutarbazi ਵਾਸਤੇ ਬਹੁਤ ਜ਼ਰੂਰੀ ਨੇ। ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਬਾਈ ਜਦੋਂ ਵੀ ਪਟ- ਪਰ ਪਟਾਈ ਕਰਨੀ ਆ ਆਪਾਂ, ਠੀਕ ਆ, ਉਦੋਂ ਪਹਿਲਾਂ ਵੀਰੇ ਜਾਨਵਰਾਂ ਨੂੰ ਸਾਫ਼ ਕਰਨਾ ਜ਼ਰੂਰੀ ਹੈ, ਠੀਕ ਆ। ਤੇ ਆਹ ਪਰ ਕੱਟਣੇ ਜ਼ਰੂਰੀ ਆ ਜਿਹੜੇ ਹੁਣ ਆਪਾਂ ਬਾਹਰਲੇ ਪੱਟਣੇ ਆ, ਕੱਢਣੇ ਆ, ਹਨਾ। ਤੇ ਇੱਕ ਮਿੰਟ, ਜਿਹੜੇ ਵੀ ਆਪਾਂ ਹੁਣ ਪਰ ਹਨਾ ਆਪਾਂ ਖਿੱਚਣੇ ਨੇ ਉਹ ਆਪਾਂ ਕੈਂਚੀ ਲਾਤੇ ਬਾਈ। ਇੱਕ ਤਾਂ ਆਹ ਪਰ ਖਿੱਚਾਂਗੇ। ਇੱਕ ਸਾਰਿਆਂ ਨਾਲੋਂ ਜ਼ਰੂਰੀ ਗੱਲ, ਜਿਹੜੇ ਆਹ ਉੱਤੇ ਹੁੰਦੇ ਨੇ ਇਹਨਾਂ ਦੇ ਪਰਾਂ ਦੇ ਉੱਤੇ ਮੱਖੀਆਂ ਹੁੰਦੀਆਂ ਨੇ, ਇਹ ਆਹਾ ਇਹ ਵੀ ਜ਼ਰੂਰ ਪੱਟਣੇ ਆ ਤੇ ਦੇਖ ਕੇ ਪੱਟਣੇ ਆ ਬਈ, ਕਈ ਨਵੇਂ ਆਏ ਹੁੰਦੇ ਨੇ ਉਹ ਨਾ ਪੱਟ ਦਿਓ, ਠੀਕ ਆ। ਕਿਉਂਕਿ ਕਈ ਵਾਰੀ kabutar ਜਦੋਂ ਪਿੱਛੋਂ ਪਿੱਛੋਂ ਆ ਝਾੜਦਾ ਹੁੰਦਾ ਨਾ, ਤਾਂ ਆਹ ਦੇਖੋ ਉੱਤੇ ਸਾਫ਼ ਵੀ ਕੱਢਦਾ ਹੁੰਦਾ, ਠੀਕ ਆ। ਆ ਜਮਾਂ ਕਬੂਤਰੀ ਆਪਣਾ ਪੱਠਾ ਬੰਦ ਆ, ਦੇਖੋ ਕਿਸੇ ਪਾਸੋਂ ਹਵਾ ਦਾ ਕੋਈ ਨਹੀਂ। ਇੱਕ ਜਾਨਵਰ ਤੁਸੀਂ ਇਹ ਚੀਜ਼ ਜ਼ਰੂਰ ਦੇਖਣੀ ਆ ਚੰਗੇ ਜਾਨਵਰ 'ਚ ਵੀ ਜਦੋਂ ਪਰ ਖੋਲੋਗੇ, ਪਰ ਤੇ ਪਰ ਚੜਿਆ ਹੋਵੇ ਤੇ ਆ ਮੱਖੀਆਂ ਉੱਤੇ ਹੋਣ, ਠੀਕ ਆ, ਬੰਦ ਹੋਵੇ ਵੀ ਹਵਾ ਨਾ ਪੈਂਦੀ ਹੋਵੇ, ਉਹ ਜਾਨਵਰ ਚੰਗਾ ਹੁੰਦਾ, ਠੀਕ ਆ। ਆਹ ਆਪਣੀ ਖੱਟੀਆਂ ਦੀ ਆ, ਇਹ ਉਹ ਸ਼ਾਹ ਅੱਖੀ ਦੀ ਵੀ ਭੈਣ ਹੈ, ਠੀਕ ਆ।
ਤੇ ਇਹ ਪੱਠੀ ਵੀ ਬਈ ਆਪਾਂ ਦੋ ਤਿੰਨ ਦਿਨ ਡਾ ਕੇ ਹੀ ਬੰਦ ਕਰ ਲਈ, ਜਿਹੜੀ ਆਪਣੀ ਅਕਬਰ ਖੰਡਾਲ ਜਿੱਤੀ ਸੀ ਉਹਦੀ ਸਕੀ ਭੈਣ ਹੈ ਇਹ, ਠੀਕ ਹੈ। ਕਿਉਂਕਿ ਬਾਜ ਬਾਹਲਾ ਪੈਣ ਲੱਗ ਗਿਆ ਬਈ, ਆਪਣੇ ਤਿੰਨ ਚਾਰ ਬੱਚੇ ਲੈ ਗਿਆ ਉਹ, ਇਹਦੇ ਕਰਕੇ ਆਪਾਂ kabutar ਬੰਦ ਕਰਤੇ, ਠੀਕ ਹੈ। ਕਈ ਵਾਰੀ ਜੇ ਪਤਾ ਲੱਗ ਜੇ ਤਾਂ ਬਈ ਅਸ਼ਤਬਾਜੀ ਚਲਾ ਦਿੰਨੇ ਆ, ਕਈ ਵਾਰੀ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਆ ਗਿਆ, ਕਿਉਂਕਿ ਹੁਣ ਦਾਤੀ ਫਰੇ ਜੇ ਬਹੁਤ ਜ਼ਿਆਦਾ ਪੈਂਦੇ ਨੇ ਤੇ ਇੱਕੋ ਇੱਲਾਂ, ਕਿਉਂਕਿ ਹੁਣ ਬਈ ਸਾਰਿਆਂ ਨੇ ਬੱਚੇ ਕੱਢੇ ਹੁੰਦੇ ਨੇ, ਉਹ ਤਾਂ ਕਰਕੇ ਪੈਂਦੇ ਨੇ, ਹਨਾ। ਹੁਣ ਆਹ ਬੱਚੇ ਨੇ ਸਾਰੇ ਆਪਣੇ ਸਹੀ ਨੇ, ਪਰ ਖਿੱਚ ਕੈਂਚੀ ਲਾਏ ਹੋਏ ਨੇ। ਇਹ ਤੋਂ ਬਾਅਦ ਹੁਣ ਆਪਾਂ ਹਫ਼ਤੇ ਬਾਅਦ ਪੱਟ ਦਾਂਗੇ, ਆਪਾਂ ਅੱਗੇ ਪਿੱਛੇ ਪੱਟਾਂਗੇ ਬਈ, ਸਾਰੇ ਇਕੱਠੇ ਨਹੀਂ ਪੱਟਦੇ, ਕੁਛ ਕੁ ਪੰਜ ਦਿਨ ਪਹਿਲਾਂ, ਕੁਛ ਕੁ ਪੰਜ ਦਿਨ ਬਾਅਦ ਚ, ਫਿਰ ਕੱਢਣੇ ਸੌਖੇ ਹੋ ਜਾਂਦੇ ਆ ਬਈ, ਠੀਕ ਆ। ਕਿਉਂਕਿ ਜਿਵੇਂ ਜਿਵੇਂ ਸਾਰਾ ਆਈ ਜਾਣਗੇ ਆਪਾਂ ਉਵੇਂ ਉਵੇਂ ਕੱਢੀ ਚੱਲਾਂਗੇ, ਠੀਕ ਆ। ਤੇ ਜੇ ਆਪਾਂ ਇੱਕੋ ਟਾਈਮ ਪੱਟਦੇ ਹਾਂ, ਸਾਰੇ ਬੱਚੇ ਇੱਕੋ ਟਾਈਮ ਆ ਗਏ ਤਾਂ ਫਿਰ ਆਪਾਂ ਨੂੰ ਹੀ ਔਖਾ ਕਰਨਗੇ ਬਈ, ਹੋਰ ਤਾਂ ਕੋਈ ਚੱਕਰ ਨਹੀਂ। ਆਹ ਆਪਣਾ ਨੀਲਾ ਆਪਣੇ ਗੋਲੇ ਦਾ ਤੇ ਬਾਈ ਵੱਡੇ ਭਰਾ ਕੋਲੋਂ ਆਈ ਹੋਈ ਕਿੰਦੂ ਕੋਲੋਂ ਕਬੂਤਰੀ ਨੀਲੀ ਡੱਬੀ ਬਈ, ਖਿੜਕੀਆਂ ਵਾਲੇ ਬਵੰਜਾ ਸੌ ਵਾਲੀ ਚ ਜਿੱਤੀ ਸੀ, ਉਹਦਾ ਪੱਠਾ ਬਈ ਨੀਲਾ ਇਹ। ਤੇ ਆਹ ਦੇਖੋ ਹੁਣ ਆਪਾਂ ਆਹ ਬੱਚਿਆਂ ਦੀ ਵੀ ਡੀਵਰਮਿੰਗ ਕਰਾਂਗੇ ਬਈ, ਇਹਨਾਂ ਨੂੰ ਵੀ ਕੱਢਣਾ ਹੁਣ। ਆਹ ਦੇਖੋ ਪਰ ਪੁਰ ਆ ਗਏ ਇਹਨਾਂ ਦੇ, ਆਹ ਲਾਸਟ ਵਾਲੀ ਕੰਨੀ ਲਿਆਈ ਜਾਂਦਾ, ਪਰ ਜਦੋਂ ਇਹ ਲੈ ਗਿਆ ਪੂਰੀ ਉਹਦੀਆਂ ਆਪਾਂ ਨਾਲ ਦੀ ਨਾਲ ਹੀ ਇਹਨਾਂ ਨੂੰ ਕੱਢ ਲਾਂਗੇ। ਤੇ ਇੱਕ ਗੱਲ ਹੋਰ ਜ਼ਰੂਰੀ ਸੱਚ ਤੁਹਾਡੇ ਭਰਾਵਾਂ ਨਾਲ ਕਰਨੀ ਰਹਿ ਗਈ, ਪਰ ਪਟਾਈ ਤੋਂ ਪਹਿਲਾਂ ਇੱਕ ਵਾਰੀ ਫੰਗਾਂ 'ਚ ਜਿਹੜਾ ਆਪਣਾ ਪਾਊਡਰ ਆਉਂਦਾ ਹਨਾ, ਆਹ ਬਰੀਕ ਜਿਹੜੇ ਇਹਨਾਂ ਦੇ ਜੀ ਹੁੰਦੇ ਨੇ, ਜੀਆਂ ਵਾਲਾ ਇੱਕ ਪਾਊਡਰ ਆਉਂਦਾ, ਆਹ ਦੇਖੋ ਜਿਵੇਂ ਇਹਦੇ ਜੀ ਨੇ ਪਾਊਡਰ ਆਉਂਦਾ, ਉਹ ਸਾਰੇ ਤੇ ਪਰ ਪਟਾਈ ਤੋਂ ਪਹਿਲਾਂ ਤਿੰਨ ਚਾਰ ਦਿਨ ਉੱਥੇ ਸਾਰਿਆਂ ਤੇ ਇੱਕ ਵਾਰੀ ਲਾ ਕੇ ਜਾਨਵਰ ਨੂੰ ਛੱਡ ਦਿਓ, ਜਿੰਨੇ ਜੀ ਨੇ ਮਰ ਜਾਣਗੇ। ਕਿਉਂਕਿ ਜਦੋਂ ਆਪਾਂ ਬਈ ਗੁੱਲ ਖਿੱਚ ਦਿੰਦੇ ਹਾਂ ਨਾ, ਫਰ ਖਿੱਚ ਦਿੰਦੇ ਹਾਂ, ਉਦੋਂ ਬਾਅਦ ਜਿਹੜੀ ਫਰਾਂ ਵਾਲੀ ਜਗ੍ਹਾ ਹੁੰਦੀ ਹੈ, ਠੀਕ ਹੈ, ਇਹ ਉਹਦੇ 'ਚ ਵੜ ਕੇ ਬਈ ਖੂਨ ਪੀਣ ਲੱਗ ਜਾਂਦੇ ਨੇ ਤੇ ਫਿਰ ਪਰ ਵੀ ਕਈ ਵਾਰੀ ਨਾ ਖਰਾਬ ਆਉਂਦੇ ਨੇ, ਸਹੀ ਪਰ ਨਹੀਂ ਆਉਂਦਾ। ਸੋ ਇਹਦੇ ਕਰਕੇ ਬਈ ਪਾਊਡਰ ਜ਼ਰੂਰ ਕੱਛਾਂ 'ਚ ਸਾਰੇ ਜਾਨਵਰ ਤੇ ਚੰਗੀ ਤਰ੍ਹਾਂ ਲਾਉਣਾ ਵੀ ਜਿੰਨੇ ਕੁ ਪਿੱਸੂ ਨੇ ਸਾਰੇ ਮਰ ਜਾਣ, ਹਨਾ। ਇਹ ਜ਼ਰੂਰੀ ਗੱਲ ਰੱਖਣੀ ਆ ਤੁਸੀਂ। ਇੱਕ ਹੁਣ ਆਪਾਂ ਦੇਖੋ ਜਿਵੇਂ ਹੁਣ ਕੋਈ ਜਾਨਵਰ ਸਾਫ਼ ਕਰਤੇ, ਠੀਕ ਹੈ, ਇਹ ਤੋਂ ਬਾਅਦ ਹੁਣ ਹਫ਼ਤੇ ਬਾਅਦ ਪੱਟਾਂਗੇ, ਪਰ ਪਟਾਈ ਤਾਂ ਸਹੀ ਹੈ, ਕੈਂਚੀ ਲਾਏ ਹੋਏ ਨੇ, ਕੈਂਚੀਆਂ ਕਰਕੇ ਜਿਹੜਾ ਬਈ ਫੰਗਾਂ 'ਚ ਬਲੱਡ ਹੁੰਦਾ, ਠੀਕ ਆ, ਉਹ ਸੁੱਕ ਜਾਂਦਾ, ਜਦੋਂ ਪਰ ਪੱਟਦੇ ਆ ਫਿਰ ਜਾਨਵਰ ਔਖਾ ਨਹੀਂ ਹੁੰਦਾ, ਠੀਕ ਹੈ। ਇਹਦੇ ਕਰਕੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ ਤੇ ਪਹਿਲਾਂ ਕੈਂਚੀ ਲਾਉਣੇ ਆ। ਤੇ ਇੱਕ ਆਪਣਾ ਆਹ ਪੱਠਾ ਬਣਿਆ ਬੈਠਾ, ਆਹ ਦੇਖੋ ਹੁਣ ਆਹ ਤਿਆਰ ਹੈ ਬੱਚਾ, ਹਨਾ। ਆਪਾਂ ਇਹਨਾਂ ਨੂੰ ਵੀ ਦੇ ਦਿੰਨੇ ਆ ਬਈ, ਪਰ ਇਹਦੇ ਦਾਣੇ ਵਾਲੇ ਨੇ ਪੋਟੇ 'ਚ, ਇਹਨੂੰ ਛੱਡਣਾ ਪਊਗਾ, ਨਹੀਂ ਮੈਂ ਏਡੇ ਏਡੇ ਬੱਚੇ ਨੂੰ ਵੀ ਆਪਾਂ ਦੇ ਦਿੰਨੇ ਆ ਬਈ।
ਹੋਰ ਕਿਹੜਾ ਰਹਿ ਗਿਆ ਆਪਣਾ? ਤੇ ਖੱਟੀਆਂ ਵਾਲਾ। ਆਹ ਜਾਨਵਰ ਨੇ ਆਪਣੇ ਨੇ ਬੱਚੇ ਵੀ ਕੱਢੇ ਨੇ, ਬੱਚਾ ਸੋਹਣਾ ਕੱਢਿਆ ਸੀ ਪਰ ਮਰ ਗਿਆ। ਇਹ ਆਪਣੀ ਜਿਹੜੀ ਮੀਂਹ ਰਾਣੀ ਇਕੱਲੀ ਰਹੀ ਸੀ ਉਹਦਾ ਸਕਾ ਭਾਈ ਹੈ। ਇੱਕ ਇਹ ਆ ਭਰਾ ਤੇ ਭੈਣ ਆਹ ਹੈ। ਉਹ ਚਿੱਟੀਆਂ ਦੀ ਸੀ ਬਾਈ, ਇਹ ਖੱਟੀਆਂ ਦੇ ਨੇ। ਆਹ ਭੈਣ ਭਾਈ ਨੇ ਮੀਂਹ ਰਾਣੇ ਵਾਲੀ ਦੇ, ਜਿਹੜੀ ਇਕੱਲੀ ਰਹੀ ਸੀ ਆਪਣੀ। ਆਹ ਮੀਂਹ ਰਾਣੇ ਵਾਲੇ ਦੇ ਭੈਣ ਭਾਈ ਨੇ ਬਾਈ। ਇਹਨਾਂ ਚੋਂ ਭੈਣ ਰੱਖਾਂਗੇ ਤੇ ਭਰਾ ਉਡਾਵਾਂਗੇ। ਆਹ ਉਹਦਾ ਖੱਟੀਆਂ ਦਾ ਭਰਾ ਜਮਾ ਪਿਓ ਤੇ ਗਿਆ, ਇਹਨੂੰ ਵੀ ਪੱਟਾਂਗੇ। ਆਹ ਦੇਖੋ ਇੱਧਰੋਂ ਕਿਉਂ ਕੈਂਚੀ ਲਾਇਆ ਹੋਇਆ ਸੀ ਇਹ। ਪਹਿਲਾਂ ਸਲਾਹ ਸੀ ਰੱਖਣ ਦੀ, ਪਰ ਜਾਨਵਰ ਥੋੜ੍ਹੇ ਜਿਹੇ ਘੱਟ ਗਏ, ਇਹਦੇ ਕਰਕੇ ਆਪਾਂ ਇਹਨੂੰ ਵੀ ਪੱਟਾਂਗੇ। ਹੁਣ ਇਹਨੂੰ ਤੋੜ ਲਾਂਗੇ, ਠੀਕ ਆ। ਇੱਕ ਬਈ ਆਪਾਂ ਪਹਿਲੇ ਹੀ ਜਾਨਵਰ ਜਦੋਂ ਅੱਡੋ ਅੱਡ ਰੱਖਦੇ ਆ ਨਾ, ਉਦੋਂ ਵੀ ਜਾਨਵਰ ਖਰਾਬ ਹੁੰਦੇ ਨੇ। ਕਿਉਂ? ਕਿਉਂਕਿ ਪੱਠੇ ਪੱਠੇ ਅੱਡ ਹੁੰਦੇ ਆ, ਪੱਠੀਆਂ ਅੱਡ ਹੁੰਦੀਆਂ ਨੇ, ਕਬੂਤਰੀਆਂ ਆਪਸ 'ਚ ਮਿਲ ਕੇ ਆਂਡੇ ਧਰ ਲੈਂਦੀਆਂ ਨੇ, kabutar ਆਪਸ 'ਚ ਹਨਾ ਕਰੀ ਜਾਂਦੇ ਆ ਤੇ kabutar ਖਰਾਬ ਹੋ ਜਾਂਦੇ ਨੇ ਬਈ। ਸੋ ਇਹਦੇ ਕਰਕੇ ਤੁਸੀਂ ਕੁਛ ਟਾਈਮ ਸਹੀ ਇਕੱਠੇ ਰਹਿਣ ਦਿਆ ਕਰੋ। ਮਾਰਚ ਜਿਹੇ 'ਚ ਜਾ ਕੇ ਆਪਾਂ ਇਹਨਾਂ ਨੂੰ ਅੱਡ ਅੱਡ ਕਰਾਂਗੇ ਬਾਈ। ਹੁਣ ਸਾਰੇ ਇਕੱਠੇ ਫਿਰਦੇ ਆ, ਜੇ ਕੋਈ ਆਂਡੇ ਲਾਉਂਦੀ ਆ ਲਾ ਲੇ, ਕੋਈ ਚੱਕਰ ਨਹੀਂ ਆਪਾਂ ਨੂੰ, ਠੀਕ ਆ। ਤੇ ਆ ਕੇ ਜਦੋਂ ਆਪਾਂ ਮਾਰਚ 'ਚ ਆ ਗਏ, ਮਾਰਚ 'ਚ ਇਹਨਾਂ ਨੂੰ ਅੱਡੋ ਅੱਡ ਕਰ ਲਾਂਗੇ, ਠੀਕ ਆ। ਕਿਉਂਕਿ ਉਦੋਂ ਨੂੰ ਇਹ ਪਰ ਆਉਣੇ ਸ਼ੁਰੂ ਹੋ ਜਾਣਗੇ, ਮਤਲਬ ਥੋੜ੍ਹੇ ਮੋਟੇ ਰਹਿ ਜਾਣਗੇ ਪਰ, ਠੀਕ ਆ। ਮੁੜ ਕੇ ਫਿਰ ਇਹ ਡਾਈਆਂ ਕੰਨੀ ਧਿਆਨ ਹੋ ਜਾਂਦਾ, ਜਾਨਵਰ ਮਸਤੀ 'ਚ ਨਹੀਂ ਪੈਂਦਾ ਫਿਰ ਜ਼ਿਆਦਾ, ਠੀਕ ਹੈ। ਜੇ ਆਪਾਂ ਪਹਿਲਾਂ ਹੀ ਅੱਡੋ ਅੱਡ ਕਰ ਦਿੰਦੇ ਆ ਬਈ, ਫਿਰ ਉਹ ਆਪਸ 'ਚ ਮਸਤੀ 'ਚ ਪਈ ਜਾਂਦੇ, ਜਾਨਵਰ ਖਰਾਬ ਹੋਏ ਤੇ ਬਾਹਰ ਜਾ ਕੇ ਵੀ ਇਸ ਗੱਲ ਦਾ ਬਹੁਤ ਨੁਕਸਾਨ ਹੁੰਦਾ ਆਪਣਾ। ਚਲੋ ਇੱਧਰ ਲਿਆਉਣ ਤਾਂ ਆਪਾਂ ਲਾਤਾ ਬਈ, ਠੀਕ ਆ। ਹੁਣ ਚੱਲਦੇ ਆਪਾਂ ਦੂਜੇ ਖੁੱਡੇ 'ਚ। ਲੈ ਮਿੱਤਰੋ ਆ ਗਏ ਹੁਣ ਆਪਾਂ ਦੂਜੇ ਖੁੱਡੇ 'ਚ। ਹੁਣ ਇਹਨਾਂ ਦੀ ਕਰਦੇ ਆ। ਪਹਿਲਾਂ ਕਰਾਂਗੇ ਆ ਚੀਨੀ ਦੀ ਵਿੱਚ ਦੀ ਬਈ, ਸਾਹਮਣੇ ਵਾਸਤੇ ਫੋਟੋ ਖਿੱਚਣ ਵਾਸਤੇ ਖੜ ਜਾਣਾ। ਲੈ ਮਿੱਤਰੋ ਹੁਣ ਇਹਨਾਂ ਦੀ ਕਰੀਏ ਡੀਵਰਮਿੰਗ। ਤੇ ਇੱਕ ਮੇਰੇ ਭਰਾ ਪੁੱਛਦੇ ਸੀ ਬਈ ਜ਼ੁਕਾਮ ਵਾਸਤੇ, ਜ਼ੁਕਾਮ ਵਾਸਤੇ ਬਈ ਅਜਿਥਰਾਮਾਈਸਿਨ ਦੀ ਐਜੀਸਿਪ ਗੋਲੀ ਆਉਂਦੀ ਆ, ਲੈ ਆਇਓ ਮੈਡੀਕਲ ਤੋਂ ਬਈ, ਸੱਠ ਰੁਪਈਆਂ ਦਾ ਪੱਤਾ, ਛੇ ਗੋਲੀਆਂ ਹੁੰਦੀਆਂ ਨੇ, ਠੀਕ ਆ। ਤੇ ਇੱਕ ਲਕਵੇ ਵਾਸਤੇ, ਲਕਵੇ ਵਾਸਤੇ ਦੇਸੀ ਜਿਹਾ ਨੁਕਤਾ ਦੱਸਦਾ ਬਈ ਜਮੀ, ਠੀਕ ਆ, ਕੋਈ ਤੁਹਾਡੇ ਜ਼ਿਆਦਾ ਪੈਸੇ ਨਹੀਂ ਲੱਗਣੇ, ਠੀਕ ਆ। ਇੱਕ ਦੋ ਚੀਜ਼ਾਂ ਹੀ ਦੱਸੂਗਾ। ਇੱਕ ਤਾਂ ਬਈ ਜਾਨਵਰ ਦੇ ਤੁਸੀਂ ਆਹ ਕੰਨਾਂ ਕੋਲੋਂ ਵਾਲ ਪੱਟ ਲੈਣੇ ਆ ਤੇ ਮਿੱਟੀ ਦਾ ਤੇਲ ਲੈ ਲੈਣਾ, ਉਹ ਕਿਸੇ ਕੀਪ 'ਚ ਪਾ ਲਿਓ, ਦੋ ਬੂੰਦਾਂ ਇੱਧਰ ਦੋ ਬੂੰਦਾਂ ਉੱਧਰ, ਠੀਕ ਹੈ। ਤੇ ਨਾਲ ਬਈ ਨਿਊਰੋਵਨ ਫੋਰਟ ਦੀ ਗੋਲੀ ਆਉਂਦੀ ਹੈ, ਠੀਕ ਆ, ਉਹਦੇ ਹੀ ਚੱਲਿਓ। ਤੇ ਨਾਲ ਬਈ ਛੋਲੇ, ਠੀਕ ਹੈ। ਛੋਟਾ kabutar ਰਿਕਵਰ ਕਰਦਾ ਕਰਦਾ ਬਈ ਪੰਦਰਾਂ ਵੀਹ ਦਿਨਾਂ 'ਚ ਰਿਕਵਰੀ ਕਰ ਜੂਗਾ, ਠੀਕ ਹੈ। ਸਾਰੇ ਨਾਲੋਂ ਵਧੀਆ ਤੇ ਦੇਸੀ ਨੁਕਤਾ।
ਆਹ ਆਪਣੀ ਚੀਨੀ ਛੋਟੀ। ਤੇ ਇੱਕ ਪੱਠਾ ਆਪਣਾ ਬਈ ਕੱਲ੍ਹ ਦਾ ਗਿਆ ਹੋਇਆ ਸੀ, ਅੱਜ ਮੁੜਿਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਣਾ। ਬੱਚਾ ਬਹੁਤ ਚੰਗਾ ਉੱਡਿਆ ਅੱਜ ਵੀ ਬਈ, ਨਾਲੇ ਬਿਮਾਰ ਹੋ ਰਿਹਾ ਸੀ ਥੋੜ੍ਹਾ, ਸੋਕੇ 'ਚ ਆ ਗਿਆ ਸੀ, ਸੈੱਟ ਕੀਤਾ ਸੀ, ਪਰ ਫੇਰ ਵੀ ਬਾਹਲਾ ਚੰਗਾ ਉੱਡਿਆ। ਆਹ ਬੱਚਾ ਆਪਣਾ ਬਈ ਨਿੱਕਾ ਜਿਹਾ ਬੱਚਾ, ਚਿੱਟੀਆਂ ਅੱਖਾਂ ਦਾ। ਆਪ ਦੇਖ ਕੇ ਦੱਸਿਓ ਵੀ ਬੱਚਾ ਕਿਵੇਂ ਹੈ, ਚੰਗਾ ਹੈ ਕਿ ਕਿਵੇਂ ਹੈ। ਆਹ ਇਹਦੇ ਪਰ ਨੇ, ਠੀਕ ਹੈ, ਛੋਟੀ ਜਿਹੀ ਗਲੀਟ ਦਾ। ਇਹ ਆਪਣੀ ਡੱਬੀ ਟੀਰੀ ਦਾ, ਠੀਕ ਹੈ, ਪੱਠਾ ਬਈ। ਇਹ ਦੋ ਕੱਢੇ ਸੀ, ਇੱਕ ਬਈ ਕਾਲਾ ਚੀਨਾ ਜਿਹਾ ਮਰ ਗਿਆ ਵਿਚਾਰਾ, ਤੇ ਇੱਕ ਆਹ ਬਚ ਗਿਆ। ਇਹ ਵੀ ਥੋੜ੍ਹਾ ਸੋਕੇ ਚ ਆ ਰਿਹਾ ਸੀ, ਬਾਅਦ ਚ ਆਪਾਂ ਸੈੱਟ ਕੀਤਾ, ਹੁਣ ਸੈੱਟ ਹੈ। ਤੇ ਅੱਜ ਉੱਡਿਆ ਬਹੁਤ ਸੋਹਣਾ ਬਈ ਇਹ ਦੋ ਢਾਈ ਘੰਟੇ ਪੂਰਾ ਇਹਨੇ ਸਿਰਾ ਹੀ ਲਾਤਾ ਉੱਡਣ ਵਾਲਾ ਤਾਂ। ਆਹ ਪੱਠੇ ਆਪਣੇ ਭਰਾ ਚੇਲਾ ਬਣਿਆ ਆਪਣਾ, ਉਹਦੇ ਕੋਲੋਂ ਆਏ ਨੇ, ਇਹ ਵੀ ਪੱਟਣੇ ਨੇ ਤੇ ਲਾਉਣੇ ਨੇ। ਵਾਹਿਗੁਰੂ ਸੁੱਖ ਰੱਖੇ, ਕੱਢਾਂਗੇ ਚਿੜੇ। ਇਹ ਬੱਛੂਆਣੇ ਤੋਂ ਆਏ ਹੋਏ ਜਾਨਵਰ ਨੇ, ਠੀਕ ਹੈ। ਇੱਕ ਪੱਠਾ ਆਪਣਾ ਆਹ, ਇਹ ਬੱਚਾ ਵੀ ਬਈ ਬਹੁਤ ਬਿਮਾਰੀਆਂ ਚੋਂ ਨਿਕਲਿਆ, ਮੂੰਹ ਪੱਕ ਗਿਆ ਕਦੇ, ਫਿਰ ਫੁੰਸੀਆਂ ਹੋ ਗਈਆਂ, ਸਾਰੇ ਪੈਰ ਖਰਾਬ ਹੋ ਗਏ, ਅੱਖਾਂ ਆ ਗਈਆਂ। ਇਹ ਬਹੁਤ ਬਿਮਾਰੀਆਂ ਚੋਂ ਲੰਘ ਕੇ ਇੱਥੋਂ ਤੱਕ ਆਇਆ ਵਿਚਾਰਾ। ਤੇ ਇਹ ਵੀ ਬਹੁਤ ਚੰਗਾ ਉੱਡਣ ਲੱਗ ਗਿਆ ਸੀ, ਤੇ ਇਹਨੂੰ ਵੀ ਹੁਣ ਪੱਟਾਂਗੇ। ਆਹ ਦੇਖੋ ਫੁੰਸੀਆਂ ਕਰਕੇ ਨਾ ਇਹਦੇ ਵਿਚਾਰੇ ਦੇ ਪੈਰਾਂ ਦੇ ਨਹੁੰ ਵੀ ਨਹੀਂ ਹੈਗੇ। ਆਹ ਦੇਖੋ ਝੜ ਗਏ ਸਾਰੇ ਫੁੰਸੀਆਂ ਕਰਕੇ। ਇੱਕ ਆਹ ਬੱਛੂਆਂ ਵਾਲੇ ਅਮਰੀਕ ਤੋਂ ਆਇਆ ਹੋਇਆ ਬੱਚਾ ਸ਼ਾਹ ਅੱਖਾ, ਇਹਨੂੰ ਹਜੇ ਲਾਉਣਾ ਬਈ, ਇਹਨੂੰ ਕੱਢਿਆ ਨਹੀਂ ਸੀ, ਇਹ ਛੋਟਾ ਸੀ ਹਜੇ। ਮੈਂ ਕਿਹਾ ਚੱਲ ਇਹਨੂੰ ਹਜੇ ਕੱਢਦੇ ਨਹੀਂ ਹੁਣ ਬਈ, ਤਾਂ ਕੱਢਣੋਂ ਹਟ ਕੇ ਬਾਜ ਵੀ ਮਾਰ ਵਾਲੀ ਪੈਣ ਲੱਗ ਗਈ, ਬਾਜ ਖਰਾਬ ਬਹੁਤ ਕਰਨ ਲੱਗ ਗਿਆ। ਇਦੋਂ ਅਗਲੀ ਮਿੱਤਰੋ ਵੀਡੀਓ ਆਊਗੀ ਪਰ ਪਟਾਈ ਦੀ, ਠੀਕ ਹੈ, ਤੇ ਚੰਗੀ ਤਰ੍ਹਾਂ ਪਰ ਪੱਟ ਕੇ ਤੁਹਾਨੂੰ ਦਿਖਾਵਾਂਗੇ। ਆਹ ਆਪਣੀ ਸ਼ਾਹ ਅੱਖੀ ਆ, ਇਹਨੂੰ ਵੀ ਛੱਡਣਾ ਆਪਾਂ। ਤੇ ਹੁਣ ਤੁਹਾਨੂੰ ਦਿਖਾਉਣਾ ਮੈਂ ਕਾਲ ਸਿਰੀਆਂ ਸਾਡੀਆਂ ਖੱਟੀਆਂ ਵਾਲੀਆਂ, ਇਹ ਵੀ ਆਪਣੇ ਚੇਲੇ ਦੀ ਆ, ਕਾਲ ਸਿਰੀ ਖੱਟੀਆਂ ਨੇ।
ਸੋ ਭਰਾ ਬਣ ਕੇ ਸਾਰੇ ਭਰਾ ਸਪੋਰਟ ਕਰੋ ਬਾਈ। ਆਪਾਂ ਜੋ ਵੀ ਹੋਇਆ kabutarbazi ਵਾਸਤੇ ਨਵੇਂ ਭਰਾਵਾਂ ਵਾਸਤੇ ਦੱਸਦੇ ਰਹਾਂਗੇ, ਕੋਈ ਚੀਜ਼ ਨਹੀਂ ਲੁਕਾਉਂਦੇ। ਬਾਕੀ ਤੁਹਾਡੀ ਕਿਸਮਤ ਆ, ਬਾਬਾ ਨਾਨਕ ਤੁਹਾਡੀ ਆਪ ਹੀ ਸੁਣੂ, ਠੀਕ ਹੈ। ਬਸ ਜਿਵੇਂ ਜਿਵੇਂ ਦੱਸੀ ਜਾਊਂਗਾ ਕਰੀ ਚੱਲਿਓ, ਠੀਕ ਹੈ। ਇਹ ਨਹੀਂ ਹੈਗਾ ਵੀ ਤੁਸੀਂ ਲੋਕਾਂ ਵਾਲਿਆਂ ਵਾਂਗੂ ਫਿਰ ਬਾਰਾਂ ਬਾਰਾਂ ਵਜੇ ਬਿਠਾ ਲਓਗੇ ਆਪਦੇ kabutar, ਠੀਕ ਹੈ। ਵਾਹਿਗੁਰੂ ਕਿਰਪਾ ਕਰੇ ਲਾਸਟ ਵਾਲਿਆਂ 'ਚ ਹੀ ਵੱਜਣਗੇ ਬਾਈ ਜਾ ਜਾ ਕੇ, ਕਿਉਂਕਿ ਆਪਾਂ ਪਾਣੀ ਗੁੜ ਸਾਰਾ ਆਪਦਾ ਦੱਸਾਂਗੇ, ਕੁਛ ਨਹੀਂ ਲੁਕਾਉਂਦੇ ਤੁਹਾਨੂੰ। ਬਸ ਮਿਹਨਤ ਤੁਹਾਡੀ ਆ, ਫਲ ਰੱਬ ਦਾ ਬਾਈ। ਮੈਂ ਤਾਂ ਸਿਰਫ ਇੱਕ ਜਰੀਆ ਤੁਹਾਨੂੰ ਦੱਸਣ ਵਾਲਾ ਵਿੱਚ ਦੀ ਥੋੜ੍ਹਾ ਜਿਹਾ, ਠੀਕ ਆ। ਬਾਕੀ ਕਿਹੜਾ ਰਹਿ ਗਿਆ ਹੋਰ ਓਏ? ਇੱਕ ਆਹ ਪੱਠੀ ਆਪਣੀ ਥੋੜ੍ਹੀ ਜਿਹੀ ਬਿਮਾਰ ਹੋ ਰਹੀ ਆ, ਚੱਲ ਕਰ ਦਾਂਗੇ ਇਹਨੂੰ ਸੈੱਟ। ਥੋੜ੍ਹਾ ਇਹਦੇ ਕੰਨੀ ਧਿਆਨ ਨਹੀਂ ਦਿੱਤਾ ਗਿਆ ਕੰਮ ਕਾਰ ਕਰਕੇ। ਹਾਂ, ਇਹ ਥੋੜ੍ਹੀ ਜਿਹੀ ਹੋ ਰਹੀ ਹੈ, ਚਲੋ ਇਹ ਵੀ ਹੋ ਜੂਗੀ ਲੋਟ, ਠੀਕ ਆ। ਪਿਛਲੀ ਵਾਰ ਬਾਈ ਆਪਣੇ ਜਾਨਵਰਾਂ ਦੀਆਂ ਦੇਖ ਲਓ ਅੱਖਾਂ ਨੇ ਕਿੰਨਾ ਖਰਾਬ ਕੀਤਾ ਆਪਾਂ ਨੂੰ, ਕਿੰਨੇ ਬੱਚੇ ਮਾਰੇ ਹਨਾ, ਤੇ ਫੇਰ ਵੀ ਆਪਾਂ ਬਾਜ਼ੀਆਂ ਵਾਹਿਗੁਰੂ ਦੀ ਕਿਰਪਾ ਨਾਲ ਜਿੱਤੇ ਹੀ ਆ, ਠੀਕ ਆ। ਉਹਨਾਂ ਨਾਲ ਹੀ ਬਿਮਾਰ ਬਮੂਰ ਜਿਆਂ ਨਾਲ ਹੀ, ਠੀਕ ਆ, ਕਿਉਂਕਿ ਮਿਹਨਤ ਆਪਣੀ ਹੁੰਦੀ ਆ, ਫਲ ਦੇਣਾ ਰੱਬ ਦੇ ਹੱਥ ਆ ਬਾਈ। ਤੇ ਹੋਰ ਕਿਹੜਾ ਰਹਿ ਗਿਆ ਓਏ ਝੋਟਿਓ? ਅੱਛਾ ਇੱਕ ਆਹ ਰਹਿ ਗਿਆ। ਆਹ ਆਪਣਾ ਬੱਚਾ ਸ਼ਾਹ ਅੱਖਾ ਬਾਈ, ਇਹ ਆਪਣੇ ਕੋਲੇ ਮੀਰਾ ਕਬੂਤਰੀ ਆਈ ਹੋਈ ਆ ਬਾਈ ਕੋਲ, ਉਹਦੀ ਤੇ ਬਾਈ ਪਰਮਿੰਦਰ ਵਾਲੇ ਸ਼ਾਹ ਅੱਖੇ ਦਾ ਪੱਠਾ ਇਹ, ਅਜੇ ਉੱਡਣ ਨਹੀਂ ਲਾਇਆ, ਹੁਣ ਲਾਵਾਂਗੇ ਇਹਨੂੰ। ਬੱਚਾ ਚੰਗਾ। ਚੱਲ ਲਵ you ਆ ਮੇਰੇ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਤੁਹਾਡੇ ਭਰਾਵਾਂ ਦੀ ਸਪੋਰਟ ਦੀ ਲੋੜ ਹੈ, ਬਾਕੀ ਦੱਸਣਾ ਸਾਰਾ ਕੁਝ ਆਪਣੇ ਜੁੰਮੇ ਆ, ਬਸ ਤੁਸੀਂ ਭਰਾ ਸਪੋਰਟ ਕਰਿਓ। ਇੰਨੀ ਕੁ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਆਪਣੀ ਨੂੰ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ।